ਸੂਫੀ ਗਾਇਕ Hans Raj Hans ਕਾਂਗਰਸ, ਅਕਾਲੀ ਦਲ ਤੋਂ ਬਾਅਦ ਹੁਣ ਬੀਜੇਪੀ 'ਚ ਸ਼ਾਮਲ ਹੋ ਗਏ ਨੇ ਔਰ ਬੀਜੇਪੀ ਲਈ ਬਕਾਇਦਾ ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ। ਔਰ Hans Raj Hans ਦਾ ਬੀਜੇਪੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਮੀਡੀਆ ਦੇ ਵਿੱਚ ਵੀ ਆਈਆਂ, ਸੋਸ਼ਲ ਮੀਡੀਆ 'ਚ ਵੀ ਆਈਆਂ। ਉਹਨਾਂ ਤਮਾਮ ਗੱਲਾਂ ਜਵਾਬ ਦੇਣ ਲਈ ਮੇਰੇ ਨਾਲ ਮੌਜੂਦ ਨੇ Hans Raj Hans ਸਾਹਿਬ। ਹੰਸ ਸਾਹਿਬ, ਆਮ ਆਦਮੀ ਪਾਰਟੀ 'ਚ ਕਦੋਂ ਸ਼ਾਮਲ ਹੋ ਰਹੇ ਹੋ?
ਬਹੁਤ ਗਲਤ ਸਵਾਲ ਹੈ।
ਇਹ ਸਵਾਲ ਇਸ ਕਰਕੇ ਹੈ ਕਿਉਂਕਿ ਵੀ ਇੱਕ ਸਾਲ ਦੇ ਵਿੱਚ ਤੁਸੀਂ ਬੀਜੇਪੀ, ਅਕਾਲੀ ਦਲ, ਕਾਂਗਰਸ ਤੋਂ ਬਾਅਦ ਹੁਣ ਬੀਜੇਪੀ 'ਚ ਆਏ ਹੋ। ਇਹ ਸਵਾਲ ਮੇਰਾ ਨਹੀਂ ਹੈ, ਇਹ ਸਵਾਲ ਪੰਜਾਬ ਦੇ ਤਮਾਮ ਲੋਕ ਤੁਹਾਡੇ ਤੋਂ ਕਰ ਰਹੇ ਨੇ।
ਨਹੀਂ, ਉਹ ਆਪਣੇ ਵਾਂਗ ਨਾ ਸੋਚਣ, ਇਹ ਗਲਤ ਸਵਾਲ ਹੈ।
ਬੀਜੇਪੀ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਕਿਸ ਗੱਲ ਨੇ ਪ੍ਰੇਰਿਤ ਕੀਤਾ ਕਿ ਬੀਜੇਪੀ ਸ਼ਾਮਲ ਹੋ?
ਬੀਜੇਪੀ 'ਚ ਮੈਂ ਆਲਰੇਡੀ ਸੀ, Akali dal-BJP ਅਲਾਇੰਸ ਮੈਂ 6, 7, 8 ਸਾਲ ਰਿਹਾ। ਥੋੜ੍ਹੀ ਦੇਰ ਲਈ ਮੈਂ ਅਸਤੀਫਾ ਦੇ ਕੇ 1.5 ਸਾਲ ਫ੍ਰੀ ਰਿਹਾ, ਕੁਛ ਮਹੀਨੇ ਕਾਂਗਰਸ 'ਚ ਰਿਹਾ, ਫਿਰ ਘਰ ਵਾਪਸੀ ਆ ਗਈ। ਬਸ ਦੂਸਰੇ ਸਵਾਲ ਤੇ ਖਤਮ ਹੀ ਕਰਤੇ ਮੈਂ। ਉਹ ਸਵਾਲ ਦੁਨੀਆ ਆਪ ਇਤਨੀ ਸ਼ੈਤਾਨ ਹੈ, ਉਹ ਸੋਚਦੀ ਕਿ ਜਿਵੇਂ ਤੁਹਾਡਾ ਇਹ ਸਵਾਲ ਭੈੜਾ ਜਿਹਾ ਸੀਗਾ। ਮੇਰੇ ਇਸ ਤਰ੍ਹਾਂ ਦੀ ਨੇਚਰ ਨਹੀਂ ਗੀ।
ਨਹੀਂ, ਭੈੜਾ ਸਵਾਲ ਨਹੀਂ ਹੈ ਸਭ, ਇਹ ਸਵਾਲ ਕਿਉਂਕਿ ਸਾਰੇ ਲੋਕੀ ਕਰ ਰਹੇ ਨੇ, ਇਸ ਕਰਕੇ ਅਸੀਂ ਵੀ ਤੁਹਾਨੂੰ ਪੁੱਛਿਆ ਗਿਆ। ਔਰ ਦੂਜੀ ਗੱਲ ਇਹ ਹੈ ਕਿ ਤੁਹਾਡੀ ਆਪ ਦੀ ਆਈਡੀਓਲੋਜੀ ਹੈ ਜਿਸ ਹਿਸਾਬ ਨਾਲ ਤੁਸੀਂ ਜਵਾਬ ਦਿੱਤਾ। ਮੇਰਾ ਸਵਾਲ ਇਹ ਹੈ ਹੁਣ ਕਿ ਕਾਂਗਰਸ 'ਚ ਕਿਹੜੀ ਐਸੀ ਗੱਲ ਸੀਗੀ ਜਿਹੜੀ ਤੁਹਾਨੂੰ ਉਹ ਛੱਡਣੀ ਪਈ?
ਕੋਈ ਨਹੀਂ ਸੀ, ਬਸ ਇਹਨਾਂ ਨੂੰ ਮੈਂ ਮਿਸ ਕਰਦਾ ਸੀ, ਕਿਉਂਕਿ 7-8 ਸਾਲ ਜਿਸ ਘਰ ਰਹੇ ਉੱਥੇ ਤੇ ਜੀਆਂ ਨਾਲ ਪਿਆਰ ਹੁੰਦਾ, ਅਟੈਚਮੈਂਟ ਹੁੰਦੀ ਹੈ। ਤੇ ਲੰਬੇ ਗੈਪ ਤੋਂ ਬਾਅਦ ਜਦੋਂ ਕਾਂਗਰਸ 'ਚ ਗਿਆ ਤਾਂ ਮੈਨੂੰ ਲੱਗਾ ਨਹੀਂ, ਉੱਥੇ ਠੀਕ ਹੈ ਜਿੱਥੇ ਮੈਂ ਪਹਿਲਾਂ ਹੁੰਦਾ ਸੀ। ਮੈਂ ਆ ਗਿਆ, ਗੱਲ ਖਤਮ।
ਨਹੀਂ, ਕਾਂਗਰਸ ਦੇ ਵਿੱਚ ਕੋਈ ਐਸੀ ਗੱਲ ਹੈ ਸੀ ਕਿ ਜਿਹੜੀ ਕਿ ਤੁਹਾਨੂੰ ਆਪਣੇ ਘਰ ਦੀ ਫਿਰ ਤੋਂ ਯਾਦ ਵਾਪਸ ਆਈ?
ਨਹੀਂ, ਕੋਈ ਕਾਂਗਰਸ 'ਚ ਨਹੀਂ ਸੀ, ਸਭ ਬੜੇ ਮੇਰੇ ਲਈ ਰਿਸਪੈਕਟਡ ਹੈ, ਹਾਈਲੀ ਰਿਗਾਰਡਸ ਹੈ ਕੈਪਟਨ ਅਮਰਿੰਦਰ ਸਿੰਘ ਜੀ ਲਈ। ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਰਹੇਗਾ ਵੀ। ਕੁਛ ਨਹੀਂ, ਨਥਿੰਗ। ਮੈਂ ਤੁਹਾਨੂੰ ਦੱਸਿਆ ਵੀ ਦਿਲ ਨਹੀਂ ਲੱਗਾ, ਮੈਂ ਇੱਧਰ ਆ ਗਿਆ। ਅਬ ਕਿਉਂਕਿ ਪਹਿਲਾਂ ਮੈਂ ਫਿਰਦਾ ਰਿਹਾ ਨਾ ਸਾਰਿਆਂ ਨਾਲ, ਅਸੀਂ ਖਾਣਾ ਲੰਗਰ ਇਕੱਠੇ ਖਾਧਾ, ਸਫ਼ਰ ਕੀਤਾ, 8-9 ਸਾਲ ਇਕੱਠੇ ਰਹੇ, ਥੋੜ੍ਹੀ ਅਟੈਚਮੈਂਟ ਸੀਗੀ ਕਿ ਯਾਰ ਘਰ ਹੀ ਆ ਜਾ, ਬਸ ਆ ਗਏ।
ਕਿਤੇ ਇਹ ਤਾਂ ਨਹੀਂ ਲੱਗਾ ਕਿ ਵੀ ਉਹ ਘਰ ਜਿਹੜੀ ਵਾਪਸੀ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਜਿਹੜੀ ਰਾਜ ਸਭਾ ਦੇ ਵਿੱਚ ਤੁਹਾਨੂੰ ਨਹੀਂ ਭੇਜਿਆ ਕਾਂਗਰਸ ਨੇ, ਉਹ ਤੋਂ ਬਾਅਦ ਫਿਰ ਇਹ ਚੇਤਾ ਜ਼ਿਆਦਾ ਆਉਣ ਲੱਗ ਗਿਆ ਘਰ ਦਾ?
ਨਹੀਂ, ਬਿਲਕੁਲ ਨਹੀਂ। ਮੈਂ ਨਾ ਰਾਜ ਸਭਾ ਮੰਗਦਾ, ਨਾ ਲੋਕ ਸਭਾ ਮੰਗਦਾ, ਨਾ ਵਿਧਾਨ ਸਭਾ ਮੰਗਦਾ। ਮੈਂ ਤੁਹਾਨੂੰ ਦੱਸਿਆ ਦੁਨੀਆ ਆਪ ਬਹੁਤ ਤੇਜ਼ ਤਰਾਰ ਹੋ ਗਈ, ਉਹ ਹਰ ਬੰਦੇ 'ਤੇ ਹੁਣ ਸ਼ੱਕ ਕਰਦੀ, ਕਿਉਂਕਿ ਆਪ ਉਹ ਲੋਕਾਂ ਦੇ ਚਿਹਰੇ ਬਹੁਤ ਹੈ। ਮੈਂ ਹਜ਼ਾਰ ਵਾਰ ਪਿੱਟ ਪਿੱਟ ਕੇ ਕਿਹਾ ਕਿ ਮੈਂ ਕਿਸੇ ਪਾਰਟੀ ਤੋਂ ਕੁਛ ਮੰਗਿਆ ਨਹੀਂ, ਦਿੱਤਾ ਹੀ ਆ। ਨਾ ਪਾਰਟੀ ਮੈਨੂੰ ਕੋਈ ਦੇਣ ਜੋਗੀ ਹੈਗੀ ਆ। ਮੈਂ ਆਪਣੇ ਇਹਨਾਂ ਮਾਲਕ ਨੇ ਕੋਈ ਚੀਜ਼ ਮੇਰੇ ਤੋਂ ਨਹੀਂ ਛੁਪਾਈ ਹੋਈ। ਮੈਂ ਬਹੁਤ ਸੈਟਿਸਫਾਈਡ ਤੇ ਸੰਤੁਸ਼ਟ ਬੰਦਾ। ਮੈਂ ਸੌਦੇ ਕਰਕੇ ਪਾਰਟੀਆਂ 'ਚ ਨਹੀਂ ਗਿਆ ਅੱਜ ਤਾਈਂ। ਪਾਰਟੀਆਂ ਦੇ ਹੈੱਡ ਹੈਗੇ ਆ, ਜੀਂਦੇ ਹੀ ਆ, ਉਹਨਾਂ ਦੀ ਹਜ਼ਾਰ ਵਰਸ ਉਮਰ ਕਰੇ, ਪੁੱਛ ਲਓ ਕਿਸੇ ਤੋਂ ਵੀ ਜੇ ਮੈਂ ਕੋਈ ਚੀਜ਼ ਮੰਗੀ ਹੋਵੇ ਪਹਿਲਾਂ ਜਾਂ ਹੁਣ। ਮੈਂ ਮੁਹੱਬਤੀ ਬੰਦਾ, ਮੁਹੱਬਤ ਮਿਲਦੀ ਰਹੇ ਤਾਂ ਟਿਕੇ ਰਹੀਦਾ।
ਪਰ ਇਹ ਮੁਹੱਬਤ ਸੀਗੀ ਜਿਹੜੀ ਗੁੱਸੇ 'ਚ ਕਾਂਗਰਸ ਦੀ ਇੱਥੇ ਚੰਡੀਗੜ੍ਹ ਲਾਗੇ ਰੈਲੀ ਦੇ ਵਿੱਚ ਤੁਸੀਂ ਗੁੱਸੇ 'ਚ ਬਦਲ ਗਈ ਸੀਗੀ, ਉਹਦਾ ਕਾਰਨ ਵੀ ਤੁਸੀਂ ਕਈ ਦੱਸਿਆ ਕਿ ਵੀ ਜਿਹੜੀ ਪੰਜਾਬ ਦੇ ਵਿੱਚ ਜੋ ਅਨੁਸੂਚਿਤ ਜਾਤੀ ਦੇ ਲੋਕ ਨੇ ਜਾਂ ਘੱਟ ਗਿਣਤੀ ਦੇ ਲੋਕ ਨੇ, ਉਹਨਾਂ ਲੋਕਾਂ ਦੇ ਨਾਲ ਸਹੀ ਵਰਤਾਓ ਨਹੀਂ ਕੀਤਾ ਜਾਂਦਾ ਪੋਲੀਟੀਕਲ ਪਾਰਟੀਆਂ ਦੇ ਵਿੱਚ। ਔਰ ਉਹਦਾ ਇੱਕ ਝਲਕਾਰਾ ਤੁਸੀਂ ਚੰਡੀਗੜ੍ਹ ਲਾਗੇ ਜਿਹੜੀ ਰੈਲੀ ਸੀਗੀ, ਉਹਦੇ ਵਿੱਚ ਸ਼ਰੇਆਮ ਕੈਪਟਨ ਅਮਰਿੰਦਰ ਸਿੰਘ ਦੀ ਮੰਚ ਦੇ ਦੌਰਾਨ ਇਹ ਦਰਸਾਇਆ।
ਉਹ ਸਪੌਂਟੇਨੀਅਸ ਸੀਗਾ, ਕੋਈ ਪਲੈਨਡ ਤਾਂ ਹੈ ਨਹੀਂ ਸੀ। ਮੈਂ ਇਹੀ ਕਿਹਾ ਸੀਗਾ ਕਿ ਸਾਰਿਆਂ ਨੂੰ ਹਿੱਸਾ ਮਿਲਣਾ ਚਾਹੀਦਾ, ਦਲਿਤਾਂ ਨੂੰ ਆਪਸ ਵਿੱਚ ਨਾ ਲੜਾਓ, ਬਾਕੀ ਜ਼ਾਤਾਂ ਨੂੰ ਆਪਸ ਵਿੱਚ ਨਾ ਲੜਾਓ। ਪਾਰਟੀਆਂ ਦਾ ਫਰਜ਼ ਬਣਦਾ ਇਕੱਠੇ ਕਰਕੇ ਰੱਖੇ। ਕਿਸੇ ਨੂੰ ਜ਼ਿਆਦਾ ਗੱਫਾ ਦੇ ਦਿੰਦੇ ਆ, ਦੂਸਰੇ ਲੜਨ ਲੱਗ ਪੈਂਦੇ ਆ, ਥੋੜ੍ਹਾ ਜਿਹਾ ਉਹਨਾਂ ਨੂੰ ਮੈਨੇਜ ਕਰਨ ਲਈ ਉਹਨਾਂ ਨੂੰ ਬੁਰਕੀ ਸਿੱਟ ਦਿੰਦੇ ਆ। ਜੇ ਤੁਸੀਂ ਇਕੁਅਲ ਗੱਫਾ ਰੱਖੋਗੇ ਤਾਂ ਜ਼ਿਆਦਾ ਬਿਹਤਰ ਹੋਏਗਾ। ਬਸ ਇਹੋ ਹੀ ਗੱਲ ਸੀ, ਛੋਟੀ ਜਿਹੀ।
ਇਹ ਲੜਾਉਂਦਾ ਕੌਣ ਹੈ?
ਲੜਾਉਂਦੀਆਂ ਪਾਰਟੀਆਂ ਪੋਲੀਟੀਕਲ ਮੋਟਿਵ ਲਈ, ਪਾਵਰ ਐਂਡ ਪੈਸੇ ਲਈ ਲੜਾਉਂਦੇ ਨੇ। ਉਹ ਫਿਰ ਉਹ ਤਾਂ ਮੈਂ ਹਰ ਪਾਰਟੀ 'ਚ ਬੋਲਦਾ, ਮੈਂ ਹੁਣ ਕਿਹੜਾ ਗੁੰਗਾ ਹੋ ਜਾਣਾ ਜਾਂ ਮੇਰਾ ਸੁਭਾਅ ਥੋੜ੍ਹੀ ਬਦਲਣਾ, ਉਹੀ ਬੰਦਾ ਮੈਂ। ਮੈਂ ਇਸ ਤਰ੍ਹਾਂ ਦਾ ਤਾਂ ਹੈ ਨਹੀਂ ਗਾ ਕਿ ਮੈਨੇਜੇਬਲ ਤਾਂ ਹੈ ਹੀ ਨਹੀਂ ਮੈਂ। ਮੇਰੇ ਆਪਣੇ ਅਸੂਲ ਹੈ, ਮੇਰੇ ਆਪਣੇ ਸਿਧਾਂਤ ਹੈ। ਹਾਂ, ਜੇ ਮੈਂ ਅਪਰਚੂਨਿਸਟ ਹੋਵਾਂ ਜਾਂ ਮੈਨੂੰ ਕੁਛ ਚਾਹੀਦਾ ਹੋਵੇ, ਫਿਰ ਟਿਕਿਆ ਰਿਹਾ ਕਰਾਂ ਗੁੰਗਾ ਜਿਹਾ ਹੋ ਕੇ, ਮੀਸਣਾ ਜਿਹਾ ਹੋ ਕੇ। ਲੋਕੀ ਤਾਂ ਘੱਟ ਬੋਲ, ਲੋਕਾਂ ਨੇ ਤਾਂ ਇਹ ਕੀਤਾ ਹੋਇਆ ਕਿ ਉਹਨਾਂ ਦੀ ਇਨਕਮਿੰਗ ਹੀ ਔਨ ਆਊਟ ਗੋਇੰਗ ਤਾਂ ਬੰਦ ਹੈ, ਉਹ ਕਾਮਯਾਬ ਹੋ ਜਾਂਦੇ ਸਕਸੈਸ ਵਿੱਚ, ਸਕਸੈਸ ਹੋ ਜਾਂਦੇ ਆ ਆਪਣੇ ਸਿਆਸਤ ਵਿੱਚ। ਮੇਰੇ ਵਰਗਾ ਬੰਦਾ, ਮੈਂ ਕਿਹੜਾ ਕੋਈ ਸੋਚ ਕੇ ਉੱਥੇ ਗਿਆ ਸੀ ਕਿ ਮੈਂ ਆਹ ਕੁਛ ਕਰਨਾ, ਬਸ ਮੈਨੂੰ ਉਹ ਨਹੀਂ ਅੱਛਾ ਲੱਗਾ। ਅਦਰਵਾਈਜ਼ ਉਹ ਥੋੜ੍ਹੇ ਜਿਹੇ ਸਮੇਂ ਲਈ ਸੀਗਾ। ਮੇਰੇ ਤੋਂ ਉਮਰ 'ਚ ਵੀ ਵੱਡੇ ਆ, ਸਾਰੇ ਚੰਗੇ ਆ। ਮੈਨੂੰ ਮੇਰੇ ਗੁਰੂ ਨੇ, ਮੇਰੇ ਸਤਿਗੁਰ ਨੇ ਇਹ ਨਹੀਂ ਪੜ੍ਹਾਇਆ ਜੋ ਉੱਦਣ ਮੈਂ ਕੀਤਾ। ਮੇਰੇ ਮੁਰਸ਼ਿਦ ਨੇ ਇਹ ਕਿਹਾ ਕਿ ਜ਼ਿੰਦਗੀ ਜਿਹੜੀ ਲਾਈਫ ਤੁਹਾਨੂੰ ਮਿਲੀ, ਮੁਹੱਬਤ ਲਈ ਮਿਲੀ ਆ।
ਇਹ ਕਰ ਕੌਣ ਰਿਹਾ ਹੈ? ਪੋਲੀਟੀਕਲ ਪਾਰਟੀਆਂ ਦੇ ਵਿੱਚ ਕੌਣ ਹੈ? ਕੈਪਟਨ ਅਮਰਿੰਦਰ ਸਿੰਘ ਹੈ, ਸੋਨੀਆ ਗਾਂਧੀ ਹੈ, ਰਾਹੁਲ ਗਾਂਧੀ ਹੈ, ਕੌਣ ਹੈ ਜਿਨ੍ਹਾਂ ਨਾਲ ਤੁਹਾਨੂੰ ਨਿਰਾਸ਼ਾ ਹੋਈ?
ਮੈਨੂੰ ਨਹੀਂ ਪਤਾ ਕੌਣ ਹੈ, ਇਹਨਾਂ ਦੇ ਪਿੱਛੇ ਕੋਈ ਸੋਚ ਹੈ। ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਰਾਹੁਲ ਗਾਂਧੀ ਸਾਹਿਬ ਬਾਰੇ ਜਾਂ ਸੋਨੀਆ ਗਾਂਧੀ ਬਾਰੇ ਕੋਈ ਬੈਡ ਕਮੈਂਟਸ ਕਰਾਂ। ਜਦੋਂ ਅਕਾਲੀ ਦਲ ਵੀ ਮੈਂ ਛੱਡਿਆ ਸੀ, ਮੈਂ ਪਰਟੀਕੂਲਰ ਕਿਸੇ ਸ਼ਖਸੀਅਤ ਦੇ ਖਿਲਾਫ ਨਹੀਂ ਸੀ ਬੋਲਿਆ। ਉੱਦਾਂ ਮੈਂ ਕਹਿੰਦਾ ਮੈਂ ਲੋਨਲੀ ਜਿਹਾ ਹੋ ਗਿਆ ਸੀ, ਇਗਨੋਰਡ ਜਿਹਾ ਹੋ ਗਿਆ ਸੀ। ਜਦੋਂ ਕੋਈ ਤੁਸੀਂ ਪੁੱਛਿਆ ਸੀ ਸਹਿ ਸਵਾਲ ਕਿ ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਬਾਦਲਾਂ ਲਈ ਦੁਆ ਕਰਦਾ, ਹੁਣ ਵੀ ਮੰਗੇਗਾ? ਮੈਂ ਕਿਹਾ ਸੀ ਅਰਦਾਸ ਜਾਂ ਦੁਆ ਜਾਂ ਪ੍ਰੇ ਪੁਰਾਣੀ ਨਹੀਂ ਹੁੰਦੀ, ਰੀਨਿਊ ਨਹੀਂ ਕਰੀਦੀ, ਉਹਨਾਂ ਲਈ ਮੈਂ ਕਰਦਾ ਰਵਾਂਗਾ। ਇਹ ਕੈਪਟਨ ਅਮਰਿੰਦਰ ਸਿੰਘ ਨਾ ਜਿੱਦਣ ਨਾਲ ਖੜ੍ਹੇ ਸੀ, ਅਤੇ ਇਸ ਕਰਕੇ ਮੈਂ ਹੁਣ ਕਾਂਗਰਸ ਛੱਡੀ ਅਤੇ ਮੈਂ ਉਹਨਾਂ ਨੂੰ ਰੋਟੀ ਖਾਧੀ, ਨਾਲ ਸਫ਼ਰ ਕੀਤਾ, ਮੇਰੇ ਸਾਥੀ ਆ, ਅੱਗੋਂ ਜ਼ਿੰਦਗੀ ਕੱਟਣੀ ਆ। ਮੈਂ ਇਹ ਥੋੜ੍ਹੀ ਕਿ ਉਹਨਾਂ ਨੂੰ ਹੁਣ ਭੈੜਾ ਕਹੀ ਜਾਵਾਂ।
ਇਸ ਲੜਾਈ ਦੇ ਵਿੱਚ ਹੁਣ ਪੋਲੀਟੀਕਲ ਰਾਜਨੀਤਿਕ ਲੜਾਈ ਪੰਜਾਬ ਦੇ ਵਿੱਚ ਲੜੀ ਜਾਣੀ ਹੈ ਵਿਧਾਨ ਸਭਾ ਦੇ ਵਿੱਚ ਚੋਣਾਂ ਦੌਰਾਨ, ਹੁਣ ਉਹਨੂੰ ਇਕੱਲਾ ਛੱਡਿਆ ਹੈ?
ਨਹੀਂ ਇਕੱਲਾ, ਪੂਰੀ ਹੇਠ ਦੀ ਹੇਠ ਸ਼ਾਮਲ ਹੋ ਰਹੀ ਹੈ। ਮੈਂ ਜੇ ਅਪਰਚੂਨਿਟੀ ਤੋਂ ਸਿਆਣਾ ਹੋਵਾਂ ਤੇ ਸਰਵੇ ਸਰੂ ਦੇਖ ਕੇ ਮੇਰੀ ਟਿਕਟ ਵੀ ਫਾਈਨਲ ਹੋ ਗਈ ਸੀ ਜਗਰਾਉਂ ਤੋਂ। ਮੈਂ MLA ਬਣ ਸਕਦਾ ਸੀ, ਵਜ਼ੀਰ ਬਣ ਸਕਦਾ ਸੀ, ਲੇਕਿਨ ਫਕੀਰ ਕਦੀ ਇੱਦਾਂ ਨਹੀਂ ਸੋਚਦਾ ਹੁੰਦਾ। ਫਕਰ ਆਪਣੀ ਮੌਜ 'ਚ ਰਹਿੰਦਾ, ਮੈਂ ਆਪਣੀ ਮੌਜ 'ਚ ਰਹਿੰਦਾ। ਮੈਨੂੰ ਉਹ ਪੌਣ ਨਹੀਂ ਆਉਂਦੀ ਜਿਹੜੀ ਚੇਲਿਆਂ ਭੂਪਿਆਂ ਨੂੰ ਆਉਂਦੀ ਹੈ।
ਬੀਜੇਪੀ ਦੇ ਵਿੱਚ ਆਉਣ ਲਈ ਕੋਈ ਬਕਾਇਦਾ ਕੋਈ ਡੀਲ, ਕੋਈ ਕਿਸੇ ਤਰ੍ਹਾਂ ਦਾ ਕੋਈ ਸ਼ਰਤ, ਕੀ ਤੁਸੀਂ ਸੋਚ ਕੇ ਆਏ ਹੋ? ਕੀ ਤੁਹਾਨੂੰ ਉੱਥੋਂ ਅੱਗੋਂ ਭਰੋਸਾ ਮਿਲਿਆ?
ਫਿਰ ਤੁਸੀਂ ਉਹੋ ਜਿਹੇ ਸਵਾਲ ਕਰਦੇ ਆ ਜਿਹੜਾ ਮੇਰੀ ਪਰਸਨੈਲਿਟੀ ਦੇ ਖਿਲਾਫ ਹੈ। ਬਾਕੀ ਲੋਕਾਂ ਵਾਂਗ ਮੈਨੂੰ ਨਾ ਨਾ ਤੋਲਿਆ ਕਰੋ। ਮੇਰੇ ਨਾ ਕੋਈ ਲੀਡਰ, ਨਾ ਕੋਈ ਪਾਰਟੀ ਮੈਨੂੰ ਬੈਗਰ ਨਹੀਂ ਬਣਾ ਸਕਦੀ।
ਤੁਸੀਂ
ਬੈਗਰ ਡੀਲ ਕਰਦੇ ਹੁੰਦੇ, ਬਗੈਰਤ ਕਰਦੇ ਹੁੰਦੇ, ਬੇਅਣਖੇ ਕਰਦੇ ਹੁੰਦੇ ਆ। ਹਾਂ, ਮੈਂ ਆਪਣੇ ਭਾਈਚਾਰੇ ਲਈ, ਲੋਕਾਂ ਲਈ ਮੰਗ ਸਕਦਾ। Hans Raj Hans ਕੋਲ ਬਹੁਤ ਕੁਛ ਹੈ, ਮੈਨੂੰ ਕੀ ਕਿਸੇ ਨੇ ਦੇਣਾ? ਬੀਜੇਪੀ ਦੇ ਵਿੱਚ ਇਹ ਗੱਲ ਤਾਂ ਹੈ ਨਾ, ਮੋਦੀ ਸਾਹਿਬ ਜਿੱਦਾਂ ਕਹਿੰਦੇ ਵੀ ਜੇ ਕੋਈ ਮੈਨੂੰ ਚੱਜ ਦੇ ਕੰਮ ਨਾ ਕਰਨ ਦਿੱਤੇ, ਇਸ ਕੁਰਸੀ ਲਈ ਮੈਂ ਚਿਪਕੇ ਨਹੀਂ ਰਹਿਣਾ, ਮੈਂ ਫਕੀਰ ਹਾਂ, ਝੋਲਾ ਉਠਾਊਂਗਾ, ਚਲਿਆ ਜਾਵਾਂਗਾ। ਔਰ ਮੈਂ ਹੋਰ ਵੀ ਬੰਦੇ ਦੇਖੇ, ਉਹਨਾਂ ਨੇ ਵਿਆਹ ਹੀ ਨਾ, ਅੱਜ CM ਸਾਹਿਬ ਨਾਲ ਮਿਲੇ ਆ, ਮੈਰਿਜਸ ਨਹੀਂ ਕਰਾਈਆਂ ਬੰਦੇ ਨੇ। ਕਹਿੰਦੇ ਯਾਰ ਜੇ ਸੇਵਾ ਕਰਨੀ, ਐਵੇਂ ਨਿਆਣਿਆਂ ਨਿਉਣਿਆਂ ਦੇ ਚੱਕਰ 'ਚ ਬੰਦਾ ਕਰਪਟ ਹੋ ਜਾਂਦਾ। ਕੋਈ ਅੱਗਾ ਨਹੀਂ, ਕੋਈ ਪਿੱਛਾ ਨਹੀਂ, ਕੋਈ ਮੁਲਕ ਲਈ ਮਰ ਜਾਓ। ਤੇ ਇਹ ਬੜੀ ਵੱਡੀ ਗੱਲ ਹੈ।
ਤੁਸੀਂ ਤਾਰੀਫ ਕਰ ਰਹੇ ਹੋ ਮੋਦੀ ਸਾਹਿਬ ਦੀ ਕਿ ਹੋਰ ਦੂਜੇ ਲੀਡਰਾਂ ਦੀ ਵੀ ਕਿ ਉਹ ਫਕੀਰ ਲੋਕ ਨੇ। ਤੁਸੀਂ ਫਕੀਰ ਆਪਣੇ ਨੂੰ ਮੰਨਦੇ ਹੋ ਕਿ ਮੇਰੀ ਵੀ ਉਹ ਸੋਚ ਹੈ, ਮੁਹੱਬਤੀ ਬੰਦਾ ਕਿਹਾ ਤੁਸੀਂ। ਫਿਰ ਜਦੋਂ ਮੁਹੱਬਤੀ ਬੰਦਾ ਇਹ ਰਾਜਨੀਤੀ ਤੋਂ ਵਿੱਚ ਕਿਵੇਂ ਜਿਹੜਾ ਆਪਣੀ ਥਾਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ? ਕੋਈ ਰਾਜਨੀਤੀ ਦਾ ਤੁਹਾਨੂੰ ਪਤਾ ਅੱਜ ਕੱਲ੍ਹ ਕਿਵੇਂ ਦੀ ਹੋਈ ਪਈ ਹੈ।
ਪਹਿਲੀ ਗੱਲ, ਮੈਂ ਥਾਂ ਬਣਾਉਣ ਦੀ ਕਦੀ ਕੋਸ਼ਿਸ਼ ਨਹੀਂ ਕੀਤੀ। ਥਾਂ ਬਣਾਉਣ ਲਈ ਤੁਹਾਨੂੰ ਮੈਂ ਦੱਸਿਆ ਖਾਸ ਤਰ੍ਹਾਂ ਦੀ ਕੁਆਲੀਫਿਕੇਸ਼ਨ ਚਾਹੀਦੀ ਹੈ। ਬੰਦਾ ਖਾਮੋਸ਼ ਜਿਹਾ ਹੋਵੇ, ਮੀਸਣਾ ਜਿਹਾ ਹੋਵੇ, ਕਹਿਕਾਰ ਹੋਵੇ। ਮੈਂ ਫਕੀਰ ਨਹੀਂ, ਮੈਂ ਕਲੀਅਰ ਕਰਦਾ, ਮੈਂ ਨਾਰਮਲ ਆਦਮੀ ਹਾਂ, ਲੇਕਿਨ ਮੁਹੱਬਤੀ ਬੰਦਾ ਮੈਂ ਹੈਗਾ। ਫਕੀਰਾਂ ਦੀ ਮਜਲਿਸ ਬਹਿਣ ਦਾ ਮੈਨੂੰ ਸ਼ੌਕ ਹੈ। ਪਹਿਲਵਾਨਾਂ ਨਾਲ ਮੈਂ ਬਹੁਤ ਮਿਲਿਆ, ਗਵਈਆਂ ਦੇ ਵੱਡੇ ਆਪਣੇ ਗਵਈਆਂ ਦੇ ਚਰਨਾਂ 'ਚ। ਤੇ ਹੋਰ ਕੋਈ ਮੇਰੀ ਖੁਆਇਸ਼ਾਂ ਨਹੀਂ, ਮੇਰੇ ਡਿਜ਼ਾਇਰਸ ਨਹੀਂ, ਮੇਰੀਆਂ ਕੋਈ ਕਿਸੇ ਵੀ ਤਰ੍ਹਾਂ ਦੀ ਮੈਂ ਡੀਲ ਨਹੀਂ ਯਾਨੀ ਕਰਦਾ। ਇਹ ਬੀਜੇਪੀ 'ਚ ਆਉਣ ਦਾ ਕਾਰਨ ਕੋਈ ਖਾਸ ਨਹੀਂ, ਐਵੇਂ ਹੀ ਬਸ ਮੈਂ ਕਿਹਾ ਯਾਰ ਬੰਦਿਆਂ ਨੂੰ ਤੁਹਾਡੇ ਨਾਲ 2 ਦਿਨ ਕੋਈ ਕੱਟ ਲਵੇ, ਤੁਹਾਨੂੰ ਤੁਸੀਂ ਮਿਸ ਤਾਂ ਕਰਦੇ ਹੀ ਆ ਨਾ। ਮੈਂ ਕਿਹਾ ਅੱਵਲ ਤਾਂ ਸਿਆਸਤ ਕਰਨੀ ਨਹੀਂ ਸੀ ਚਾਹੀਦੀ, ਜੇ ਕੀਤੀ ਹੈ ਤਾਂ ਫਿਰ ਆਪਣੀ ਪਾਰਟੀ 'ਚ ਹੀ ਜਾਣਾ ਚਾਹੀਦਾ ਸੀ। ਫਿਰ ਉੱਥੇ ਹੀ ਮੈਂ ਆ ਗਿਆ।
ਵਾਪਸੀ ਤੁਸੀਂ ਘਰ ਵਾਪਸੀ ਕੀਤੀ ਹੈ, ਮੰਚ ਵੀ ਸਾਂਝੇ ਕਰਨਗੇ ਅਕਾਲੀ ਬੀਜੇਪੀ ਦੇ। ਸੁਖਬੀਰ ਸਿੰਘ ਬਾਦਲ ਤੁਹਾਨੂੰ ਪਾਰਟੀ 'ਚ ਲੈ ਕੇ ਆਏ ਸੀ, ਟਿਕਟ ਵੀ ਦਿੱਤੀ, ਤੁਸੀਂ ਚੋਣ ਵੀ ਲੜੇ, ਸਫਲ ਨਹੀਂ ਹੋਏ। ਫਿਰ ਤੁਹਾਡੀ ਨਾਰਾਜ਼ਗੀ ਵੀ ਹੋਈ, ਤੁਸੀਂ ਆਖਿਆ ਸੀ ਵੀ ਸਾਨੂੰ ਇਹ ਕਿ ਲੀਡਰ ਹੋ ਗਏ ਜਾਂ ਥਾਣੇਦਾਰ ਤੁਹਾਡੇ ਫੋਨ ਨਹੀਂ ਚੁੱਕਦੇ, ਹੁਣ ਥਾਣੇਦਾਰ ਫੋਨ ਚੁੱਕ ਲੈਣਗੇ?
ਮੈਂ ਨਾਰਾਜ਼ ਨਰੂਜ਼ ਹੋਣਾ ਮੇਰੀ ਔਕਾਤ ਨਹੀਂ ਕਿਸੇ ਨਾਲ ਵੀ, ਉਦਾਸ ਹੋ ਜਾਂਦਾ ਮੈਂ। ਉਹ ਬਾਦਸ਼ਾਹ ਆ, ਅਸੀਂ ਸਾਡਾ ਉਹਨਾਂ ਦਾ ਕੀ ਮੇਲ ਆ, ਅਸੀਂ ਉਹਨਾਂ ਦੇ ਵਰਕਰ ਆ। ਤੇ ਤਾਰੀਫ ਮੈਂ ਮੋਦੀ ਸਾਹਿਬ ਦੀ ਨਹੀਂ ਕੀਤੀ ਪਹਿਲੀ ਗੱਲ।
ਮੇਰਾ ਸਵਾਲ ਸੁਖਬੀਰ ਸਿੰਘ ਬਾਦਲ।
ਕੀਤੀ ਉਹਨਾਂ ਦੀ ਸੋਚ ਦੀ, ਉਹਨਾਂ ਦੀ ਓਨੈਸਟੀ ਦੀ। ਉਹ ਇੱਕ ਸੋਚ ਦਾ ਨਾਂ ਆ ਬੰਦਿਆਂ ਦੇ।
ਤੁਸੀਂ ਜਿਹੜੀ ਕਹਿੰਦੇ ਕਿ ਗਾਇਕ ਵੀ ਹੋ, ਮੋਦੀ ਸਾਹਿਬ ਲਈ ਕੋਈ ਲਾਈਨਾਂ ਜਾਂ ਕੋਈ ਕੁਛ ਐਸਾ ਸ਼ੇਰ ਹੋਵੇ ਜਿਹੜਾ ਕਿ ਤੁਸੀਂ ਸਾਨੂੰ ਸੁਣਾਉਣਾ ਚਾਹੋ?
ਗਾਇਕ ਜ਼ਰੂਰ ਹੈ, ਕਸੀਦਾਕਾਰ ਨਹੀਂ ਮੈਂ। ਹੁਣ ਮੈਂ ਗਾਣੇ ਗੁਣੇ ਥੋੜ੍ਹੀ ਗਾਉਣੇ, ਮੈਂ ਗੱਲਾਂ।
ਤਾਰੀਫ ਦੇ ਵਿੱਚ ਕੋਈ ਚਲੋ ਉਹਨਾਂ ਦਾ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹ ਫਕੀਰ ਬੰਦੇ ਨੇ, ਉਹਨਾਂ ਦੀ ਸੋਚ ਨੂੰ ਤੁਸੀਂ ਸਲਾਮ ਕਰਦੇ ਹੋ, ਕੁਛ ਮਨ ਦੇ ਵਿੱਚ ਕੁਛ ਲਾਈਨਾਂ ਹੋਣ ਜਿਹੜੇ ਤੁਸੀਂ ਉਹਨਾਂ ਲਈ ਖਾਸ ਤੌਰ ਤੇ ਬਣਾਈਆਂ ਹੋਣ।
ਨਹੀਂ, ਮੈਂ ਬਹੁਤ ਅੱਛਾ ਸਿੰਗਰ ਹਾਂ, ਸੂਫੀ ਸਿੰਗਰ, ਮੈਂ ਭੰਡ ਨੀਗਾ। ਠੀਕ ਹੈ, ਦੇਖਾਂਗੇ, ਮਿਲਾਂਗੇ, ਵਰਤਾਂਗੇ, ਪ੍ਰੈਕਟਿਸ ਜਾਂ ਰਾਹ ਪੈ ਜਾਣੇ ਜਾਂ ਵਾਹ ਪੈ ਜਾਣੇ। ਜਦੋਂ ਮੈਂ ਬਹੁਤ ਮੁਤਾਸਰ ਹੋ ਗਿਆ, ਇੰਪ੍ਰੈਸ ਹੋ ਗਿਆ, ਫਿਰ ਜੇ ਰੱਬ ਨੇ ਚਾਹਿਆ ਤਾਂ ਕੋਈ ਕਲਾਮ ਆਇਆ ਤਾਂ ਮੈਂ ਗਾਊਂਗਾ। ਮੈਂ ਇਹ ਥੋੜ੍ਹੀ ਕਿ ਕੋਈ ਸੋਲੇ ਗਾਉਣ ਵਾਲਾ ਬੰਦਾ ਥੋੜ੍ਹੀ, ਫਲੈਟਿੰਗ ਫਲੂਟਿੰਗ ਦੇ ਖਿਲਾਫ ਹਾਂ ਮੈਂ।
ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਵੀ ਇੱਕ ਤੀਜੀ ਧਿਰ ਵਜੋਂ ਉੱਭਰੀ ਹੈ, ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ?
ਮੈਂ ਕਦੇ ਦੇਖਿਆ ਹੀ ਨਹੀਂ ਗੌਰ ਨਾਲ।
ਕੇਜਰੀਵਾਲ ਸਾਹਿਬ ਨੂੰ ਕਿਵੇਂ ਦੇਖਦੇ
ਮੈਂ ਦੇਖਿਆ ਹੀ ਨਹੀਂ ਕਦੀ ਗੌਰ ਨਾਲ। ਮੈਂ ਸਿਰਫ ਅੰਨਾ ਹਜ਼ਾਰੇ ਸਾਹਿਬ ਦੇ ਚਰਨ ਸਪਰਸ਼ ਕਰਨੇ ਚਾਹੁੰਦਾ ਜ਼ਿੰਦਗੀ 'ਚ। ਕਦੀ ਮਿਲਿਆ ਤਾਂ ਮੈਂ ਉਸ ਸ਼ਖਸ ਦੇ ਪੈਰਾਂ ਨੂੰ ਹੱਥ ਲਾਉਣਾ ਚਾਹੁੰਦਾ। ਇੱਕੋ ਦੁਨੀਆ 'ਚ ਬੰਦਾ ਨਹੀਂ, ਹਿੰਦੁਸਤਾਨ 'ਚ ਕਹਿਣਾ ਚਾਹੀਦਾ, ਇੱਕ ਬੰਦਾ ਜਿਹਦੇ 'ਤੇ ਉਂਗਲ ਨਹੀਂ ਕੀਤੀ ਜਾ ਸਕਦੀ। ਹੋਰ ਮੈਂ ਬੰਦੇ ਦੇਖਦਾ ਨਹੀਂ। ਮੈਂ ਗਾਣਾ ਵੀ ਉਹੀ ਸੁਣਦਾ ਜਿਹੜਾ ਮੇਰੀ ਮਰਜ਼ੀ ਦਾ ਹੋਵੇ। ਮੈਂ ਕਮੈਂਟਸ ਵੀ ਉਹਨਾਂ ਬੰਦਿਆਂ ਨੂੰ ਦੇਖਦਾ ਜਿਹਨਾਂ ਨੂੰ ਦੇਖਿਆ ਹੀ ਨਹੀਂ ਗੌਰ ਨਾਲ, ਮੈਂ ਉਹਦੇ ਬਾਰੇ ਕਮੈਂਟਸ ਕੀ ਕਰਾਂ।
ਤੁਹਾਨੂੰ ਲੱਗਦਾ ਨਹੀਂ ਕਿ Hans Raj Hans ਨੇ ਰਾਜਨੀਤੀ 'ਚ ਹੋਣਾ ਨਹੀਂ ਚਾਹੀਦਾ ਸੀਗਾ, ਜਾਂ ਉਹਨੇ ਆ ਕੇ ਜੋ ਸਟੈਪ ਲਿਆ ਹੈ ਜਾਂ ਜੋ ਸੋਚ ਹੈ ਉਹ ਸਹੀ ਨਹੀਂ ਮਿਲੀ? ਰਾਜਨੀਤੀ 'ਚ Hans Raj Hans ਦੇ ਬਾਰੇ ਕੀ ਕਹਿਣਾ ਹੈ ਕਿ ਵੀ ਉਹ ਉਹਦੇ ਲਈ ਠੀਕ ਨਹੀਂ ਸੀ ਜਗ੍ਹਾ, ਜਾਂ ਗਲਤੀ ਕੀਤੀ ਕਿਸੇ ਨੇ?
ਨਹੀਂ, ਸਭ ਤੋਂ ਅੱਛੀ ਜਗ੍ਹਾ ਰਾਜਨੀਤੀ ਹੈ, ਇਹਦੇ 'ਚ ਮੈਨੂੰ ਹਰ ਹਾਲ 'ਚ ਆਉਣਾ ਚਾਹੀਦਾ ਸੀ। ਰਾਜਨੀਤੀ ਨੂੰ ਬੁਰਾ ਕਹਿ ਕਹਿ ਕੇ ਨਾ ਲੋਕਾਂ ਨੇ ਬੁਰੇ ਲੋਕਾਂ ਨੂੰ ਜ਼ਿਆਦਾ ਮੌਕਾ ਦੇ ਦਿੱਤਾ। ਜਿਹੜੇ ਬਹੁਤ ਰਾਜਨੀਤੀ ਨੂੰ ਭੈੜਾ ਸਮਝਦੇ ਆ, ਉਹ ਆ ਕੇ ਤਾਂ ਦੇਖਣ, ਰੋਜ਼ ਦੀਆਂ 2-4 ਹਜ਼ਾਰ ਗਾਲਾਂ ਖਾ ਕੇ ਦੇਖਣ। ਮੈਂ ਗਾਉਂਦਾ ਰਹਿੰਦਾ ਤਾਂ ਮੇਰੀ ਸਿਫਤ ਹੀ ਹੋਈ ਜਾਣੀ ਸੀ।
ਬੀਜੇਪੀ 'ਚ ਜਿੱਦਣ ਤੁਸੀਂ ਆਏ ਹੋ, ਜਿੱਦਣ ਦੇ ਬੀਜੇਪੀ ਤੁਸੀਂ ਆਏ ਹੋ, ਕਿੰਨੀਆਂ ਗਾਲਾਂ ਖਾਧੀਆਂ?
ਪਤਾ ਨਹੀਂ, ਮੈਂ ਕਿਹੜਾ ਦੇਖਦਾ, ਮੈਨੂੰ ਸੋਸ਼ਲ ਮੀਡੀਆ ਤਾਂ ਆਉਂਦਾ ਨਹੀਂ, ਪਰ ਮੈਨੂੰ ਇੰਨਾ
ਫੀਡਬੈਕ ਤਾਂ ਆਉਂਦੀ ਹੋਣੀ ਕਿਉਂਕਿ ਆਰਟਿਸਟ ਹੋ, ਗਾਣੇ।
ਮੈਨੂੰ ਦੱਸਦੇ ਕਿ ਕੋਈ ਗਾਲਾਂ ਕੱਢੀ ਜਾਂਦਾ, ਕੋਈ welcome ਕਹੀ ਜਾਂਦਾ। ਇਹ ਦੁਨੀਆ ਮਿਲੀ ਜੁਲੀ ਆ। ਜਿਹਨੇ ਜਿਸ ਜਿਸ ਪਾਰਟੀ 'ਚ ਮਿਲਦੇ ਉਹ ਵੀ ਲੱਖਾਂ ਲੋਕ ਆ। ਜਿਨ੍ਹਾਂ ਨੂੰ ਛੱਡਿਆ ਹੁੰਦਾ ਉਹਨਾਂ 'ਚ ਥੋੜ੍ਹੇ ਘੱਟ ਹੁੰਦੇ ਆ। ਜੇ ਛੱਡ ਕੇ ਤੇ ਪਿਆਰ ਨਾਲ ਹੀ ਆਉਣਾ ਨਾ, ਮੈਂ ਕਿਹੜੇ ਕੋਈ ਇੱਟਾਂ ਮਾਰ ਕੇ ਆਉਣਾ ਉਹਨਾਂ ਦੇ, ਪਿਆਰ ਨਾਲ ਹੀ ਮੈਂ ਕਹਿੰਦਾ ਯਾਰ ਬਸ ਬਹੁਤ ਹੈ।
Hans Raj Hans ਅਗਰ ਇੰਨੀ ਚੰਗੀ ਰਾਏ ਰੱਖਦਾ ਹੈ ਤਾਂ ਪੰਜਾਬ 'ਚ ਇਲੈਕਸ਼ਨ ਲੜਨ ਤੋਂ ਕਿਉਂ ਭੱਜਦਾ, ਨੋਮੀਨੇਟ ਕਿਉਂ ਹੋਣਾ ਚਾਹੁੰਦਾ ਹੈ?
ਤੁਹਾਡੀ ਸੋਚ ਵਿੱਚ ਹੀ ਬੜਾ ਫਰਕ ਆ, ਪਤਾ ਨਹੀਂ ਕਿਉਂ ਜਾਲਾ ਤੁਹਾਡੇ ਪਿਆ ਹੋਇਆ। ਮੈਂ ਤੁਹਾਨੂੰ ਹਜ਼ਾਰ ਵਾਰ ਕਿਹਾ ਕਿ ਮੈਂ ਕੁਛ ਨਹੀਂ ਚਾਹੁੰਦਾ।
ਇਹ ਆਪ ਸੁਪਨੇ ਦਿਖਾਉਂਦੇ ਆ। ਮੈਂ ਕਦੀ ਨਹੀਂ ਕਿਹਾ ਮੈਨੂੰ ਰਾਜ
ਤੁਹਾਨੂੰ ਸੁਪਨਾ ਦਿਖਾਇਆ ਸੀ?
ਤਾਂ ਸਾਰੇ ਜਹਾਨ ਨੂੰ ਹੀ ਪਤਾ ਹੈ।
ਆਮ ਆਦਮੀ ਪਾਰਟੀ ਦੇ ਬਾਰੇ, ਕਿਉਂਕਿ ਉਹਦੇ ਬਾਰੇ ਤੁਹਾਡੇ ਕੀ, ਕਿਉਂਕਿ ਤੁਸੀਂ ਦੇਖ ਲਿਆ ਪੰਜਾਬ ਦਾ ਸਿਨੈਰੀਓ ਦੇਖ ਲਿਆ, ਹਰ ਰਾਜਨੀਤਿਕ ਲੀਡਰਾਂ ਦੀ ਸੋਚ ਦੇਖ ਲਈ, ਇਹਦੇ ਬਾਰੇ ਸੋਚ ਕੀ ਹੈ?
ਜਿੱਦਾਂ ਹੁਣ ਪੌਪ ਗਾਣਾ ਆ ਜਿਹੜਾ ਜ਼ਿਆਦਾ ਪਪੂਲਰ ਹੁੰਦਾ, ਜਾਂ ਹੋਰ ਗਾਣਾ ਆ ਜਾਂ ਦੂਸਰੇ, ਉਹ ਮੈਂ ਸੁਣਦਾ ਨਹੀਂ ਜ਼ਿਆਦਾ, ਮੈਨੂੰ ਪਤਾ ਨਹੀਂ ਹੁੰਦਾ। ਮੈਂ ਕਿਸੇ ਨਵੇਂ ਸਿੰਗਰ ਬਾਰੇ ਕਮੈਂਟਸ ਦੇ ਦਾਂ ਤੇ ਮੈਂ ਜਦ ਸੁਣਦਾ ਵੱਡੇ ਗੁਲਾਮ ਅਲੀ ਖਾਨ ਸਾਹਿਬ ਕਲਾਸੀਕਲ ਗਾਣਾ।
ਆਮ ਆਦਮੀ ਪਾਰਟੀ ਪੌਪ ਗਾਣਾ ਹੈ?
ਨਹੀਂ, ਮੈਨੂੰ ਤੁਸੀਂ ਨਾਂ ਹੀ ਨਹੀਂ ਮੈਨੂੰ ਪਤਾ, ਮੈਨੂੰ ਪਤਾ ਨਹੀਂ ਕੌਣ ਲੋਕ ਨੇ। ਬਿਨਾਂ ਕਿਹਾ, ਬਿਨਾਂ ਦੇਖਿਆ ਮੈਂ ਕਿਸੇ ਨੂੰ ਭੈੜਾ ਕਿੱਦਾਂ ਕਹਿ ਦਿਆਂ?
ਕਿ Hans Raj Hans ਚੋਣ ਲੜੇਗਾ ਪੰਜਾਬ ਵਿਧਾਨ ਸਭਾ ਦੀ?
ਗਾਲਾਂ ਗੂਲਾਂ ਤਾਂ ਵੈਸੇ ਹੀ ਬਹੁਤ ਪੈਂਦੀਆਂ, ਪੈਸਾ ਪੂਸਾ ਵੀ ਬਹੁਤ ਲੱਗਦਾ, ਫਿਰ ਸ਼ਰਾਬ ਵੀ ਵੰਡਣੀ ਪੈਂਦੀ ਪਾਰਟੀਆਂ 'ਚ ਇਲੈਕਸ਼ਨ ਲੁਕਸ਼ਨ ਲੜਨ ਲੱਗਿਆ। ਜੇ ਬੀਜੇਪੀ ਸ਼ਰਾਬ ਨਾ ਵੰਡੇ, ਪੈਸੇ ਨਾ ਵੰਡੇਗੀ, ਜਾਂ ਜਾਤ ਮੇਰੀ ਨਾ ਲਿਖੀ ਜਾਵੇ, ਕਾਸਟ ਨਾ ਲਿਖੀ ਜਾਵੇ, ਫਿਰ ਮੈਂ ਇਲੈਕਸ਼ਨ ਲੜ ਸਕਦਾ। ਜੇ ਕਾਸਟ ਲਿਖੋਗੇ, ਸ਼ਰਾਬਾਂ ਵੰਡੋਗੇ, ਦਾਰੂ ਵੰਡੋਗੇ, ਉਹ ਫੇਰ ਨਹੀਂ ਠੀਕ। ਮੇਰਾ ਖਿਆਲ ਹੈ ਇਹ ਪਾਰਟੀ ਇੱਦਾਂ ਨਹੀਂ ਕਰਦੀ। ਜੇ ਕੋਈ ਇੱਦਾਂ ਦਾ ਮੈਨੂੰ ਮਿਲਿਆ, ਮੇਰੀ ਕਾਸਟ ਨਾ ਲਿਖੀ ਜਾਵੇ ਬਸ। ਮੈਨੂੰ ਸਭ ਤੋਂ ਜ਼ਿਆਦਾ ਜਿਹੜੀ ਤਕਲੀਫ ਹੋਈ ਸਿਆਸਤ 'ਚ ਆਉਣ ਤੋਂ ਬਾਅਦ, ਅਗਰ ਮੈਂ ਕਹਾਂ ਮੈਨੂੰ ਤਕਲੀਫ ਹੋਈ, ਉਹ ਇਹ ਹੈ ਕਿ ਪੂਰੀ ਦੁਨੀਆ ਮੈਂ ਫਤਿਹ ਕਰ ਲਈ ਸੰਗੀਤ ਨਾਲ, ਜਦੋਂ ਦਾ ਸਿਆਸਤ 'ਚ ਆਇਆ ਕਾਸਟਾਂ ਕੂਸਟਾਂ 'ਚ ਵੰਡਿਆ ਗਿਆ। ਇਹ ਮੇਰੀ ਜਿਹੜੀ ਪਰਸਨੈਲਿਟੀ ਸ਼ਰਿੰਕ ਹੋ ਗਈ।
ਤੁਸੀਂ ਕਿਹਾ ਵੀ ਕਾਂਗਰਸ 'ਚ ਵੀ ਤੁਹਾਨੂੰ ਟਿਕਟ ਮਿਲ ਰਹੀ ਸੀਗੀ, ਫਿਰ ਇਹ ਚੇਂਜ ਦਾ ਕਾਰਨ ਕੀ ਹੈ ਜੇ ਅਗਰ ਇਲੈਕਸ਼ਨ ਲੜਨੀ?
ਮੇਰਾ ਨਹੀਂ ਤਕਲੀਫ ਝੱਲਣੀ ਚਾਹੁੰਦਾ ਮੈਂ, ਸਟ੍ਰੈਸ ਜੀ ਨਹੀਂ ਲੈਣਾ ਚਾਹੁੰਦਾ। ਬਾਕੀ ਦੀ ਜ਼ਿੰਦਗੀ ਚੈਨ ਨਾਲ ਯਾਰ ਕੱਟਣੀ ਚਾਹੁੰਦਾ, ਮੈਨੂੰ ਕੱਟਣ ਦਿਓ। ਇਲੈਕਸ਼ਨ ਜਿੱਦਣ ਟਿਕਟ ਮਿਲ ਗਈ ਉੱਦਣ ਹੀ ਵਕਤ ਜਿਹਾ ਪੈ ਜਾਊਗਾ। ਇੱਦਾਂ ਮੈਂ ਸਾਰਿਆਂ ਲਈ ਅੱਛਾ ਜਿਹਾ ਬੋਲੂੰਗਾ, ਮਿੱਠਾ ਜਿਹਾ ਬੋਲੂੰਗਾ, ਹੋਰ ਤਾਂ ਕੋਈ ਪ੍ਰੋਬਲਮ ਨਹੀਂ।
ਕਿ ਵੀ ਉਦਾਸ ਜਦੋਂ ਤੁਸੀਂ ਹੋ ਜਾਂਦੇ ਹੋ, ਤੁਸੀਂ ਫਿਰ ਕਹਿੰਦੇ ਵੀ ਮੈਂ ਨਹੀਂ, ਮੈਂ ਹੁਣ ਆਪਣਾ ਚੁੱਪ ਹੀ ਰਹਿਣਾ, ਤੇ ਜੇ ਉਦਾਸੀ ਬੀਜੇਪੀ ਵਾਲੇ ਪਾਸੇ ਆ ਗਈ, ਜਿਵੇਂ ਕਾਂਗਰਸ 'ਚ ਤੁਹਾਨੂੰ ਉਦਾਸੀ ਆਈ ਸੀ, ਫਿਰ?
ਜੇ ਕਿਉਂ ਲਾਉਂਦੇ ਹੋ ਮੇਰੇ ਪ੍ਰੈਜ਼ੈਂਟ ਨੂੰ, ਕਿਉਂ ਉਦਾਸ ਕਰਦੇ ਹੋ? ਮੈਂ ਇੰਨਾ ਖੁਸ਼ ਹਾਂ ਅੱਜ, ਤੁਸੀਂ ਕਿਉਂ ਇਹ ਜੇ ਕਿਉਂ ਲਾਉਂਦੇ ਆ? ਵਾਈ?
ਕਿਉਂਕਿ ਰਾਜਨੀਤੀ 'ਚ ਕੁਝ ਵੀ ਪੋਸੀਬਲ ਹੈ।
ਨਹੀਂ ਨਹੀਂ, ਕੁਛ ਨਹੀਂ ਪੋਸੀਬਲ। ਮੈਂ ਨਾ ਕੋਈ ਬਹੁਤ ਜ਼ਿਆਦਾ ਸੁਪਨੇ ਸਪਨੇ ਨਹੀਂ ਨਾ ਦੇਖਦਾ ਮੈਂ ਜ਼ਿਆਦਾ। हालात के कदमों पे कलंदर नहीं गिरता, टूट भी जाए ये तारा तो ज़मीं पर नहीं गिरता। बड़े शौक से गिरते हैं दरिया समंदर में, लेकिन कभी समंदर किसी दरिया में नहीं गिरता। ਬੰਦਾ ਆਪਣਾ ਸਟੈਂਡ ਵਾਲਾ ਤਾਂ ਹੈ ਨਾ। ਇਹ ਤਾਂ ਤੁਸੀਂ ਹੁਣ ਸਾਰਿਆਂ ਨੇ ਦੇਖ ਹੀ ਲਿਆ ਕਿ ਕਹਿੰਦਾ ਯਾਰ ਮੈਨੂੰ ਆਹ ਨੋਟਬੰਦੀ ਵਾਲਾ ਬਹੁਤ ਸਖਤ ਫੈਸਲਾ, ਸੋਚ ਕੇ ਦੇਖੋ, ਇਹਦੇ ਨਾਲ ਵੋਟਾਂ ਖਰਾਬ ਹੋ ਸਕਦੀਆਂ, ਕਈ ਕੁਛ ਹੋ ਸਕਦਾ। ਉਹਨੇ ਸਿਰਫ ਇੱਕ ਸੋਚਿਆ ਕਿ ਮੇਰਾ ਮੁਲਕ ਇੰਟਰਨੈਸ਼ਨਲ ਲੈਵਲ 'ਤੇ ਓਨੈਸਟ ਮੁਲਕ ਹੋ ਜਾਏ, ਕਰਪਸ਼ਨ ਖਤਮ ਹੋ ਜਾਏ।
ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਕੋਈ ਸਟੈਂਡ ਵਾਲਾ ਬੰਦਾ ਲੱਗਾ ਨਹੀਂ?
ਬਹੁਤ ਮਹਾਂਪੁਰਸ਼ ਆ, ਮੈਨੂੰ ਉੱਧਰ ਨਾ ਤੋਰੋ, ਮੈਨੂੰ ਕਿਉਂ ਛੇੜਦੇ ਤੁਸੀਂ ਯਾਰ, ਮੇਰੇ ਭਰਾ ਹੋ ਕੇ।